ਬਰਨਾਲਾ ਸ਼ਹਿਰ ਦੇ ਫਰਵਾਹੀ ਬਾਜ਼ਾਰ ਨੇੜੇ ਇੱਕ ਕੱਪੜੇ ਦੀ ਦੁਕਾਨ ਵਿੱਚ ਬੀਤੀ ਰਾਤ ਹੋਈ ਚੋਰੀ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਦੁਕਾਨ ਵਿੱਚ ਲੱਗੇ ਕੈਮਰੇ ਤੇ ਡੀਵੀਆਰ ਵੀ ਲੈ ਕੇ ਹੋ ਗਏ ਫਰਾਰ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਬਰਨਾਲਾ ਦੇ ਫਰਵਾਹੀ ਬਾਜ਼ਾਰ ਦੇ ਵਿੱਚ ਪੁਰਾਣੀ ਟੈਲੀਫੋਨ ਐਕਸਚੇਂਜ ਦੇ ਪਿੱਛੇ ਵਾਲੀ ਗਲੀ ਵਿੱਚ ਸਥਿਤ ਇੱਕ ਕੱਪੜਿਆਂ ਦੀ ਦੁਕਾਨ ਵਿੱਚ ਬੀਤੀ ਰਾਤ ਚੋਰਾਂ ਵੱਲੋਂ 5 ਲੱਖ ਰੁਪਏ ਦੀ ਨਕਦੀ ਚੋਰੀ ਕਰ ਲਈ ਗਈ ਅਤੇ ਇਸ ਘਟਨਾ ਸੰਬੰਧੀ ਦੁਕਾਨ ਦੇ ਮਾਲਕ ਦਾ ਕਹਿਣਾ ਹੈ ਕਿ ਚੋਰ ਇੰਨੇ ਚਲਾਕ ਸੀ ਕਿ ਉਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਘਰ ਦੇ ਤਿੰਨ ਚਾਰ ਦਰਵਾਜ਼ੇ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਸ਼ਾਇਦ ਉਹਨਾਂ ਨੇ ਪੁਲਿਸ ਤੋਂ ਬਚਣ ਦੇ ਲਈ ਕੈਮਰੇ ਅਤੇ ਡੀਵੀਆਰ ਵੀ ਨਾਲ ਹੀ ਉਹ ਚੁੱਕ ਕੇ ਲੈ ਗਏ। ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਅਤੇ ਮਾਮਲੇ ਦੀ ਜਾਂਚ ਕਰ ਰਹੇ ਡਿਊਟੀ ਅਫਸਰ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਕੱਪੜੇ ਦੀ ਦੁਕਾਨ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ ਤੇ ਜਲਦੀ ਚੋਰਾਂ ਨੂੰ ਫੜ ਲਿਆ ਜਾਵੇਗਾ।
ਜਿਹੜੀ ਇਹ ਚੋਰੀ ਹੋਈ ਹੈ ਨਾ ਜੀ, ਇਸ ਦੀ ਤਾਂ ਸਮਝ ਹੀ ਨਹੀਂ ਆ ਰਹੀ ਵੀ ਇਹੋ ਜਿਹਾ ਵੀ ਤਰੀਕਾ ਵੀ ਆਮ ਆਦਮੀ ਗਲੀ ਦੇ ਵਿੱਚ ਅਪਣਾ ਸਕਦਾ ਹੈ। ਅਸੀਂ ਇਸ ਤਰ੍ਹਾਂ ਦਾ ਤਰੀਕਾ ਆਪਦੀ ਉਮਰ 'ਚ, 70 ਸਾਲ ਦੀ ਸਾਡੀ ਉਮਰ ਹੈ, ਅਸੀਂ ਇਸ ਤਰ੍ਹਾਂ ਦਾ ਤਰੀਕਾ ਅੱਜ ਤਾਈਂ ਹਜ਼ਾਰਾਂ ਘਰਾਂ ਦੇ ਵਿੱਚ ਚੋਰੀਆਂ ਹੋਈਆਂ, ਹਜ਼ਾਰਾਂ ਕਲੋਨੀਆਂ 'ਚ ਹੋਈਆਂ, ਹਜ਼ਾਰਾਂ ਮਿਲਾਂ 'ਚ ਹੋਈਆਂ, ਵੀ ਅਸੀਂ ਇਸ ਤਰ੍ਹਾਂ ਦੀ ਚੋਰੀ ਆਮ ਜਿਹੜੇ ਬੰਦੇ ਇਸ ਘਰ ਦੇ ਅੰਦਰ ਪਏ ਹੋਣ, ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਤਰੀਕਾ ਇਹ ਅਸੀਂ ਤਾਂ ਇਸ ਤਰ੍ਹਾਂ ਦਾ ਤਰੀਕਾ ਹੀ ਨਹੀਂ ਦੇਖਿਆ ਵੀ ਬਾਹਰੋਂ ਪਹਿਲਾਂ ਜਾਲੀ ਨੂੰ ਕੱਟਿਆ ਗਿਆ, ਉਹ ਦੋ ਕੁੰਡੀਆਂ ਖੋਲ੍ਹੀਆਂ ਗਈਆਂ, ਫਿਰ ਅੰਦਰੋਂ ਬਾਰਾਂ ਨੂੰ ਕੱਟਿਆ ਗਿਆ, ਉਹ ਦੋ ਕੁੰਡੀਆਂ ਖੋਲ੍ਹੀਆਂ ਗਈਆਂ, ਤੀਜੀ ਜਾ ਕੇ ਜਿੰਦਾ ਭੰਨਿਆ ਗਿਆ, ਪੰਜ ਪੰਜ ਥਾਂ ਤੋਂ ਵਾਰ ਕਰਕੇ ਅੰਦਰ ਬੰਦੇ ਪਏ।
ਲੱਗਿਆ ਹੋਇਆ ਸੀ।
ਫਿਰ ਛੇਵਾਂ ਜਾ ਕੇ ਗੱਲੇ ਨੂੰ ਲੌਕ, ਫਿਰ ਉਦੋਂ ਬਾਅਦ ਜਿਹੜੇ ਕੈਮਰੇ ਸੀ ਉਹਨਾਂ ਦਾ ਸਾਰੇ ਸਿਸਟਮ ਨੂੰ ਲੈ ਜਾਣਾ, ਡੀਵੀਆਰ, ਉਹ ਵੀ ਬਹੁਤ ਵੱਡੀ ਗੱਲ ਹੈ।
ਡੀਵੀਆਰ।
ਮੰਗ ਤਾਂ ਬੜੀ ਤੋਂ ਬੜੀ ਕਰਦੇ ਹਾਂ ਵੀ ਇਸ ਨੂੰ ਜਿੰਨਾ ਜਲਦ ਤੋਂ ਜਲਦ ਹੋ ਸਕੇ ਇਸ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ, ਇਸ ਘਰ ਨੂੰ ਇਨਸਾਫ ਦਿਵਾਇਆ ਜਾਵੇ, ਇਸ ਘਰ ਦਾ ਜੋ ਨੁਕਸਾਨ ਹੈ ਉਸ ਦੀ ਪੂਰਤੀ ਕੀਤੀ ਜਾਵੇ।
ਇਹ ਪੁਰਾਣਾ ਟੈਲੀਫੋਨ ਐਕਸਚੇਂਜ ਵਾਲੀ ਗਲੀ ਵੱਜਦੀ ਹੈ, ਫਰਵਾਹੀ ਬਾਜ਼ਾਰ ਦੀ ਬੈਕ ਸਾਈਡ ਤੇ ਸ਼ਿਵਾ ਟੈਕਸਟਾਈਲ, ਇੱਥੇ ਸਾਡੀ ਕੱਪੜੇ ਦੀ ਦੁਕਾਨ ਹੈ। ਇੱਥੇ ਰਾਤ ਚੋਰੀ ਹੋਈ ਹੈ। ਨਵੇਂ ਤਰੀਕੇ ਨਾਲ ਚੋਰਾਂ ਨੇ ਗੇਟ ਕੱਟ ਕੇ ਅੰਦਰ ਸਾਡਾ ਕੈਸ਼ ਪਿਆ ਸੀਗਾ, ਉਹਨੂੰ ਚੋਰੀ ਕੀਤੀ ਹੈ। 2 ਤੋਂ 2.25 ਲੱਖ ਰੁਪਏ ਦਾ ਅੰਦਾਜ਼ਾ ਵੀ ਸਾਡਾ ਕੈਸ਼ ਇੱਥੇ ਨੀਚੇ ਪਿਆ ਸੀਗਾ। ਚੋਰਾਂ ਨੇ ਨਵੇਂ ਤਰੀਕੇ ਨਾਲ ਚੋਰੀ ਹੋਈ ਹੈ। ਅਸੀਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਸਾਡੀ ਗਲੀ ਦੇ ਵਿੱਚ ਵੀ ਸਾਰਿਆਂ ਦੇ ਵਿੱਚ ਡਰ ਦਾ ਉਹ ਬਣਿਆ ਹੋਇਆ, ਮਾਹੌਲ ਬਣਿਆ ਹੋਇਆ।
ਹਾਂਜੀ, ਅੱਜ ਸ਼ਿਵ ਕੁਮਾਰ ਨੇ ਜੀ ਸਾਨੂੰ ਵਿਨੋਦ ਕੁਮਾਰ ਆਰਓ ਫਰਵਾਹੀ ਬਾਜ਼ਾਰ ਦੀ ਬੈਕ ਸਾਈਡ ਬਰਨਾਲਾ ਦੇ ਇਤਲਾਹ ਮਿਲੀ ਸੀ, ਜਿਹਦੇ ਘਰੋਂ ਰਾਤ 1,70,000 ਦੇ ਕਰੀਬ ਨਗਦੀ ਚੋਰੀ ਹੋਈ ਆ, ਜਿਸ ਸੰਬੰਧੀ ਸ਼ਿਵ ਕੁਮਾਰ ਦਾ ਬਿਆਨ ਲਿਖ ਕੇ ਚੋਰੀ ਦਾ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ।
ਉਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਉਹ ਫਿਲਹਾਲ ਲਈਆਂ ਨੇ, ਉਹਨਾਂ 'ਚੋਂ ਹਜੇ ਤੱਕ ਤਫਤੀਸ਼ ਜਾਰੀ ਆ।